ਹਾਂਜੀ, ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ। ਅੱਜ ਬਾਰਾਂ ਤਰੀਕ ਹੈ ਤੇ ਮੰਗਲਵਾਰ ਦਾ ਦਿਨ ਹੈ ਤੇ ਕਿਹੜਾ ਮੰਗਲਵਾਰ?
ਮੰਗਲਵਾਰ। ਮੰਗਲਵਾਰ।
ਤੇ ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਇਹ ਗੋਭੀ ਖਾਂਦੇ ਪਏ ਨੇ ਸਵੇਰੇ ਨਾਲ। ਤੂੰ ਖਾਧੀ ਗੋਭੀ?
ਖਾਧੀ ਹੈ।
ਅੱਛਾ, ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਤੇ ਆਜੋ ਫਿਰ। ਮੌਸਮ ਠੰਡ ਵਾਲਾ ਬਣਿਆ ਹੋਇਆ ਤੇ ਕੱਲ੍ਹ ਨਾਲੋਂ ਧੁੰਦ ਘੱਟ ਹੈ ਤੇ ਇੱਧਰ ਗੋਭੀ ਚੱਲ ਰਹੀ ਹੈ। ਅੱਜ ਅਸੀਂ ਗੋਭੀ, ਆਲੂ ਗੋਭੀ ਬਣਾਉਣ ਲੱਗੇ ਹਾਂ। ਤੂੰ ਹਾਂ
ਇਹ ਕੁਰਸੀ ਦੀ ਵੀ।
ਕੀ ਚੀਜ਼ ਖਾਣੀ? ਕਹਿੰਦੀ ਵੀ ਸੀ ਖਾਣੀ। ਤੇ ਮਾਮਾ ਚੀਜ਼ ਲੈ ਆਂਦੇ।
ਆਂਦੀ ਬਿਸਕੁਟ ਤਾਂ ਲਿਆਓ ਤੇ ਫਿਰ ਮੈਂ ਚਾਹ ਪੀਵਾਂਗੀ।
ਅੱਛਾ,
ਵੱਡੀ ਕਹਿੰਦੀ।
ਇੰਨੀ ਸਬਜ਼ੀ ਕੱਢ ਲਈ, ਚੱਲ ਖਾ ਲੈ। ਸਬਜ਼ੀ ਬਣ ਗਈ ਹੈ ਸਵੇਰ ਦੀ। ਕੀ ਤੂੰ ਵੀ ਖਾਣੀ? ਤੂੰ ਵੀ ਖਾਣੀ? ਸਬਜ਼ੀ ਬਣ ਗਈ ਆਪਣੀ ਗੋਭੀ ਵਾਲੀ ਤੇ ਦੁੱਧ ਗਰਮ ਹੋ ਰਿਹਾ ਹੈ ਤੇ ਸਫਾਈ ਵਗੈਰਾ ਮੈਂ ਕਰ ਲਈ ਹੈ ਤੇ ਮੱਝਾਂ ਬਾਹਰ ਆ ਚੋਣੀ ਹੈ। ਅੱਛਾ, ਮੋਟਰ ਹੋ ਗਈ ਸੀ ਖਰਾਬ ਤੇ ਹੁਣ ਚੱਲਣ ਲੱਗ ਪਈ। ਆਹ ਲਾ ਦਿੱਤਾ ਇਹਦਾ। ਮੌਸਮ ਵਧੀਆ ਬਣਿਆ ਲੇਕਿਨ ਧੁੱਪ ਨਹੀਂ ਨਿਕਲੀ ਹੋਈ। ਤੇ ਸਵੇਰ ਦਾ ਕਰਨੇ ਆ ਨਾਸ਼ਤਾ, ਉਹ ਤੋਂ ਪਹਿਲਾਂ ਪਾਣੀ ਭਰਨਾ।
ਮੇਰੀ ਵੀ। ਮੇਰੀ
ਤੇਰੀ ਵੀਡੀਓ ਬਣਾ ਦੇਣਾ ਲਾ।
ਲੈਂਦੀ ਵੀ ਆ।
ਝੂਟੇ ਲੈਂਦੀ ਪਈ ਏ। ਜਸਨੀਤ ਕਿੱਥੇ?
ਸਨੀਤ ਉਹ।
ਕੀ ਆ ਗਿਆ? ਇਹ ਟਰੈਕਟਰ ਤੋਂ ਡਰਦੀ ਏ, ਟਰੈਕਟਰ ਤੋਂ ਬੜਾ ਡਰਦੀ ਏ। ਨਹੀਂ ਕੁਛ ਕਹਿੰਦਾ ਟਰੈਕਟਰ। ਦੁੱਧ ਗਰਮ ਹੁੰਦਾ ਪਿਆ ਤੇ ਇਹ ਪੀਣ ਵਾਸਤੇ ਨਾ। ਅਨਮੋਲ ਲੱਗੀ ਹੋਈ ਪੀਂਘ ਤੇ ਝੂਟੇ ਲੈਣ।
ਆ।
ਆ ਜਾ ਅਨਮੋਲ, ਝੂਟ ਲੈ, ਪੀਂਘ ਲਾਰੇ ਲੈਂਦੀ। ਕਿੰਦੀ ਵੀਡੀਓ?
ਕੰਬਲ ਵੀ।
ਕਮ ਉਹ ਦੱਸਦਾ ਹੀ ਕਹਿੰਦੀ ਸ਼ਾਪਿੰਗ ਕੀਤੀ ਜਿਹੜੀ, ਇਹਦੀ ਵੀਡੀਓ ਬਣਾਉਣੀ ਹੈ। ਵੀਡੀਓ ਨਹੀਂ, ਮਤਲਬ ਆ ਤੁਹਾਨੂੰ ਵਿਖਾਉਣ ਲੱਗਿਆ ਕਿ ਅਸੀਂ ਆ ਲੈ ਕੇ ਆਏ ਹਾਂ ਕੱਲ੍ਹ ਛਾੜ ਗਲਾਫ ਲੈ ਕੇ ਆਏ ਹਾਂ। ਆਹ ਦੋ ਲੈ ਕੇ ਆਂਦੇ ਨੇ ਜੀ, ਨਹੀਂ ਤਿੰਨ ਲੈ ਕੇ ਆਂਦੇ ਨੇ, ਦੋ ਇਹਦੇ ਨਾਲ ਦੇ ਤੇ ਇੱਕ ਆ। ਤੇ ਅਨਮੋਲ ਨਾਲ ਗਈ ਸੀ ਸ਼ਹਿਰ ਕੱਲ੍ਹ। ਆਪਾਂ ਨੂੰ ਮਿਲ ਗਿਆ ਕੰਮ ਪਾਣੀ ਭਰਨ ਦਾ ਤੇ ਆਪਾਂ ਹੈਗੇ ਹਾਂ ਵਿਹਲੇ, ਕੰਮ ਗਿਆ ਕੋਈ ਨਹੀਂ, ਕੰਮ ਜਾਣਾ ਹੈ ਲੱਭ ਕੇ ਥੋੜ੍ਹੇ ਦਿਨਾਂ ਤੱਕ। ਉਦੋਂ ਪਹਿਲਾਂ ਮੈਂ ਸੋਚਿਆ ਕਿ vlog ਨਾਲ ਹੀ ਵਾਹਵਾ ਸਾਰੇ ਇਕੱਠੇ ਦਾ ਇਕੱਠੇ ਹੀ ਹੌਲੀ ਹੌਲੀ ਪਾਉਂਦੇ ਰਹਾਂਗੇ ਤੇ ਤਾਂ ਕਰਕੇ ਉਹਨਾਂ ਟਾਈਮ ਵਿਹਲੇ ਹੈਗੇ ਹਾਂ ਚਾਰ ਪੰਜ ਦਿਨ, ਫਿਰ ਉਹਦੇ ਬਾਅਦ ਚੱਲਦੇ ਹਾਂ ਕੰਮ ਤੇ ਪੇਪਰਾਂ ਪੇਪਰ ਵੀ ਆਉਂਦੇ ਪਏ ਨੇ ਤੇ ਵਿਆਹ ਵੀ ਆਉਂਦਾ ਪਿਆ, ਵਿਆਹ ਤੇ ਪਰ ਮੈਂ ਜਾਣਾ ਨਹੀਂ। ਪਾਣੀ ਭਰਿਆ ਜਾ ਰਿਹਾ ਤੇ ਉਹ ਉਹਦੇ 'ਚ ਸੁਆਹ ਪਈ ਹੈ ਕਿਉਂਕਿ ਉਹ ਭਾਂਡੇ ਧੋਣ ਵਾਸਤੇ ਕੰਮ ਆਉਂਦੀ। ਤੇ ਪਾਣੀ ਇਹ ਟੈਂਕੀ ਦਾ ਖਰਾਬ ਆਉਣ ਲੱਗ ਗਿਆ, ਟੂਟੀ ਦਾ ਪਾਣੀ ਬੜਾ ਗੰਦਾ ਆਈ ਜਾਂਦਾ ਹੈ। ਤੂੰ ਹੁਣ ਜ਼ਰੂਰੀ ਬੋਲਣਾ ਸੀ ਵਿੱਚ। ਸਵੇਰ ਦੀ ਰਾਂਦ ਪਾਈ ਖੜੀ ਤੇ ਆ ਇਹਨੂੰ ਚਾਵਲ ਪਾ ਕੇ ਦਿੱਤੇ ਨੇ। ਆਹ ਦੋਵੇਂ ਨਿੱਕੀ ਤੇ ਨਿੱਕੀ ਤੇ ਵੱਡੀ ਲੱਗੇ ਹੋਏ ਨੇ ਚਾਵਲ ਖਾਣ। ਆਪਣੀ ਰੋਟੀ ਪੱਕਦੀ ਪਈ ਦੁਪਹਿਰ ਦੀ ਤੇ ਇੱਧਰ ਸਬਜ਼ੀ ਬਣੀ ਪਈ ਤੇ ਦੁੱਧ।
ਉਧਰ ਚਾਹ ਪਈ ਏ, ਡੈਡੀ ਦੀ ਚਾਹ। ਸਵੇਰੇ ਨਾਲ ਚਾਹ ਚੱਲਦੀ ਸਾਡੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅੱਠ ਨੌ ਵਾਰੀ ਬਣ ਜਾਂਦੀ।
ਡੈਡੀ ਦੀ ਨਹੀਂ।
ਹੂੰ ਕੀ ਹੈ?
ਡੈਡੀ ਨਹੀਂ ਹੈਗਾ।
ਕੌਣ, ਬਾਪੂ ਹੈ? ਨਾਨਾ ਹੈ ਤੇਰਾ? ਤੇਰਾ ਨਾਨਾ, ਸਾਡਾ ਤਾਂ ਡੈਡੀ ਹੈ। ਰੋਟੀ ਖਵਾ ਦੇਣਾ ਪਹਿਲਾਂ, ਚਾਵਲ ਤੇ ਖਾਓ।
ਮੇਰਾ ਡੈਡੀ ਪਿਓ ਲੱਗਦਾ।
ਕੀ ਲੱਗਦਾ?
ਮੇਰਾ ਪਿਓ।
ਆ ਚਾ ਚਾਵਲ ਖਾ, ਚਾਵਲ ਖਾ ਪਹਿਲਾਂ, ਚਾਵਲ ਖਾ। ਰੋਟੀ ਦੀ ਰੋਟੀ ਚੱਲ ਰਹੀ ਹੈ ਇਹਨਾਂ ਦੀ ਦੋਵਾਂ ਦੀ, ਕਦੇ ਚਾਵਲ ਖਾਂਦੇ ਆ, ਕਦੇ ਰੋਟੀ, ਮਤਲਬ ਇੱਕ ਡਿਸਾਈਡ ਨਹੀਂ ਗਾ ਕੀ ਚੀਜ਼ ਖਾਣੀ ਹੈ।
ਮੇਰੀ ਮਾਸੀ ਨੇ ਆਖਾ ਉਹਨੂੰ।
ਰੋਟੀ ਖਾ ਕੇ ਫਿਰ ਕਰਦੇ ਹਾਂ ਕੰਮ ਕਾਜ। ਸਵੇਰ ਦਾ ਨਾਸ਼ਤਾ ਕਰਕੇ ਮੈਂ ਭਰ ਰਿਹਾ ਪਾਣੀ। ਪਹਿਲਾਂ ਇੱਕ ਵਾਰ ਭਰਿਆ ਸੀ, ਉਹ ਗੰਦਾ ਆਇਆ, ਹੁਣ ਦੁਬਾਰਾ ਫਿਰ ਭਰ ਰਿਹਾ। ਪਾਣੀ ਭਰ ਲਿਆ ਤੇ ਰੱਖ ਦਿੰਦੇ ਹਾਂ ਇਹਨੂੰ। ਕਿਵੇਂ ਪੀ ਲਏ ਦੁੱਧ? ਲੈ ਡੋਲ ਤੇ ਨਾ ਦੁੱਧ ਫੜ ਲੈ ਇਹਨੂੰ, ਡੋ- ਥੱਲੇ ਨਹੀਂ ਸੱਟਣਾ, ਢਿੱਡ ਭਰਿਆ ਗਿਆ।
ਤੂੰ ਜੇ ਅਨਮੋਲ ਰਾਤ ਤਾਂ ਤੇਰੇ ਮਗਰ ਪਈ।
ਰੋਟੀ ਇੰਨੀ ਇਹਨਾਂ ਗਾਲ ਦਿੱਤੀ, ਰੋਜ਼ ਐਵੇਂ ਕਰਦੀਆਂ ਨੇ ਦੋਵੇਂ ਭੈਣਾਂ, ਬੜਾ ਗੁੱਸਾ ਚੜ੍ਹਦਾ ਇਹਨਾਂ ਦੇ। ਕੱਛਾ ਇਹਦਾ ਟੰਗ ਦੀ ਹੈਗਾ ਵੇਸਟੇਜ ਮਾਲ, ਵੇਸਟੇਜ ਤਾਂ ਨਹੀਂ ਸੀ, ਇਹਨਾਂ ਕਰਤਾ ਹੈ। ਲੈ ਤੈਨੂੰ ਚਾਵਲ ਮਿਲਣਗੇ, ਤੂੰ ਸਬਰ ਰੱਖ। ਇਹ ਲੈ ਰੋਟੀ ਵੀ। ਹੁਣ ਇਹਦੀ ਵਾਰੀ। ਇੱਥੇ ਆ ਜਾਓ, ਇੱਥੇ ਮੂੰਹ ਪਹੁੰਚ ਜਾਏਗਾ ਤੇਰਾ। ਖਾਓ ਤੰਨੋ ਤੰਨੋ। ਆਹ ਸਾਰੇ ਭਾਂਡੇ ਧੋਣ ਵਾਲੇ ਨੇ, ਆਪਾਂ ਲੈ ਕੇ ਚੱਲਦੇ ਹਾਂ ਉੱਥੇ। ਮੈਂ ਨਹੀਂ ਧੋਣੇ ਵੈਸੇ, ਸਿਸਟਰ ਹੀ ਧੋਵੇਗੀ। ਅੱਗੇ ਤੈਨੂੰ ਨਹੀਂ ਮਿਲਾ ਕੁਛ, ਲੈ ਪਾਰਟੀ। ਠੀਕ ਹੈ, ਖੁਸ਼? ਤੇ ਆਹ ਸਲੀਪਰ ਲੈ ਕੇ ਆਇਆ ਸੀ ਕੱਲ੍ਹ ਮੈਂ, ਉਹ ਡਿੱਗਦਾ ਫੋਨ। ਇੱਕ ਪਲੇਟ ਰਹਿ ਗਈ ਸੀ, ਰੱਖਣੇ ਆ। ਤੇ ਯਾਰ ਮੈਂ ਪਹਿਲਾਂ ਕੰਮ ਕਰ ਚੁੱਕਿਆ ਇੱਕ ਮਹੀਨਾ। ਬਾਹਰ ਦਾ ਮਾਹੌਲ ਕੁਛ ਇੱਦਾਂ ਦਾ ਹੈ। ਉਹ ਚੰਨ ਤੇ ਹੀ, ਚੰਨ ਤੇ ਹੀ, ਮੂੰਹ ਖੋਲੀ, ਮੂੰਹ ਖੋਲੀ, ਆ ਕਰ। ਖਾਧਾ ਹੀ ਨਾ ਰੇਤਾ, ਰੇਤਾ ਖਾ ਕੇ ਰੋਟੀ ਰੋਟੀ ਨਹੀਂ ਮਿਲਦੀ, ਨਹੀਂ ਮਿਲਦੀ ਰੋਟੀ। ਆ ਹੁਣ ਛੱਡਤਾ ਸੀ ਇੱਥੇ। ਆਹ ਪਿਆ ਜੇ, ਇਹ ਕੰਧਾਂ ਦਾ ਕੱਢ ਕੇ ਸਮਾਨ ਤੇ ਖਾਂਦੀ ਏ। ਪੈਣੀਆਂ ਬੜੀਆਂ ਹੀ। ਦੁੱਧ ਲੈਣ ਵਾਲੇ ਆਏ ਨੇ, ਦੁੱਧ ਲੈਣ ਵਾਸਤੇ ਆਏ ਨੇ ਭਾਬੀ ਰੀ, ਤੇ ਮੈਂ ਦਰਵਾਜ਼ਾ ਖੋਲ੍ਹਣ ਜਾ ਰਿਹਾ। ਇਹੀ ਕੰਮ ਹੈਗੇ ਮੈਨੂੰ ਬਸ ਘਰੇ। ਲਿਆ ਰੇੜਾ ਪੱਠੇ ਲੈਣ। ਇਹਨੂੰ ਬੱਬੂ ਮਾਨ ਕਹਿੰਦੇ ਨੇ ਪਿੰਡ ਦਾ, ਸਾਡੇ ਪਿੰਡ ਦਾ ਬੱਬੂ ਮਾਨ। ਤੇ ਉੱਧਰ ਉਹ ਮਾਸੀ ਰੀ ਸਾਹਮਣੇ ਨਵਾਂ ਘਰ ਆਇਆ। ਆਹ ਵੀ ਥਾਂ ਨਵੀਂ ਬਣੀ, ਆਹ ਵੀ ਨਾਮ ਥਾਂ ਨਵੀਂ ਬਣੀ, ਆਹ ਤਾਂ ਹੈ ਹੀ ਨਹੀਂ। ਉਹ ਘਰ ਨਵਾਂ ਬਣਿਆ, ਪਹਿਲਾਂ ਨਹੀਂ ਹੈਗਾ ਸੀ। ਤੇ ਉਹ ਪੰਚਾਇਤ ਘਰ ਨਵਾਂ ਬਣਿਆ। ਸਾਡੀਆਂ ਖਾਲੀਆਂ ਪਿੰਡ ਦੀਆਂ, ਸਾਡੇ ਵਾਲੀ ਨੀਵੀਂ ਹੈ ਖਾਲੀ, ਬਾਕੀਆਂ ਦੇ ਉੱਚੀਆਂ। ਉਹ ਇਹਦੀ ਪੀਂਘ ਤੇ ਝੂਟੇ ਲੈ ਰਹੀ ਹੈ ਭਾਬੀ ਆਏ ਨੇ ਤੇ ਪੰਗੇ ਲਈ। ਨਹੀਂ ਰੋਣਾ।
ਲੇਟਣ ਲੱਗੀ ਖੜੀ ਕਿਉਂਕਿ ਉਹ ਇਹਦੀ ਪੀਂਘ ਤੇ ਝੂਟੇ ਲੈਣ ਲੱਗੀ ਹੋਈ ਹੈ। ਨਾ ਨਾ, ਉੱਠ, ਚੱਲ ਲੈ ਬੇ ਥੱਲੇ, ਲੈ ਬੇ, ਲੈ ਬੇ, ਉੱਠ ਉੱਠ। ਚੀਕਾਂ ਕਿਵੇਂ ਮਾਰਦੀ ਏ, ਚ- ਚੜੇਲ ਆਂਦੀ ਇਹਦੇ ਤੇ, ਪਤਾ ਹੀ। ਲੈ ਲੈ ਥੱਲੇ ਲੈ, ਲੈ ਥੱਲੇ ਲੈ, ਚੜੇਲ ਆਂਦੀ ਪਤਾ ਹੀ ਇਹਦੇ ਤੇ। ਜੱਫੀ ਪਾ ਕੇ ਨਾ ਲਮਕ ਜਾ, ਗਲੇ 'ਚ ਪਾ ਕੇ, ਗਲੇ 'ਚ ਪਾ ਕੇ ਲਮਕ ਜਾ। ਸੁਨੀਤ ਤੇ ਅਨਮੋਲ ਘਰੇ ਨੇ। ਅਨਮੋਲ ਸਕੂਲ ਕੋ ਨਹੀਂ ਗਈ ਅੱਜ, ਫਿਰ ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ। ਇਹਨੇ ਪੜ੍ਹਨਾ ਪੜ੍ਹਨਾ ਹੈ ਨਹੀਂ। ਮੈਨੂੰ ਲੱਗਦਾ ਇਹਨੂੰ ਹੁਣੇ ਤੋਂ ਹੀ ਕੰਮ ਕੁਮ ਸਿਖਾਉਣਾ ਪੈਣਾ ਸਾਨੂੰ ਕੋਈ, ਕੁੜੀਆਂ ਵਾਲੇ ਜਿਹੜੇ ਹੁੰਦੇ ਨੇ। ਤੇ ਮੈਂ ਚੱਲਿਆ ਖੇਤ, ਉੱਥੇ ਪਰਾਲੀ ਇਕੱਠੀ ਕਰਨੀ ਜਿਹੜੀ ਉਸ ਦਿਨ ਹੋਈ ਨਹੀਂ ਸੀ, ਤੇ ਫਿਰ ਉਹ ਤੋਂ ਬਾਅਦ ਫਰੀ ਰੋਟੀ ਖਾ ਲਈ ਦੁਪਹਿਰ ਦੀ। ਚਲੋ ਚੱਲਦੇ ਹਾਂ ਖੇਤ। ਆਓ ਜੀ, ਇੰਨੇ ਸਾਰੇ ਅਮਰੂਦ ਆਪਾਂ ਚੱਕ ਲੈਣੇ।